ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨਾਲ ਪੂਰੀ ਗੱਲਬਾਤ ਕਰਦੇ ਹਾਂ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਸ਼ਹਿਰਾਂ ਦੇ ਵਿੱਚ ਅੱਜ ਮੀਂਹ ਨੇ ਆਪਣਾ ਕੋਰਮ ਪਾ ਦਿੱਤਾ ਹੈ।
ਹਾਂਜੀ, ਇਹ ਕੱਲਾ ਮੀਂਹ ਜੀ, ਇਹ ਕੱਲਾ ਪੰਜਾਬ 'ਚ ਨਹੀਂ ਹੈ।
ਜੀ।
ਪੰਜਾਬ ਦੇ ਵਿੱਚ ਤਾਂ ਹਲੇ ਸੜਕਾਂ ਤੇ ਪਾਣੀ ਹੈ, ਕਾਫੀ ਪਾਣੀ ਹੈ।
ਜੀ ਜੀ,
ਇਹ ਨਹੀਂ ਹੈ ਗੱਲ ਕਰ ਹੋਰਾਂ, ਰਾਜਸਥਾਨ ਦੇ ਵਿੱਚ ਇੰਨਾ ਜ਼ਿਆਦਾ ਬਾਰਿਸ਼ ਹੈ, ਲੋਕਾਂ ਦੇ ਘਰਾਂ 'ਚ ਪਾਣੀ ਹੈ ਸੜਕਾਂ ਦੇ ਉੱਤੇ ਤਾਂ ਹੈਗਾ ਹੀ ਹੈਗਾ, ਦੁਕਾਨਾਂ ਭਰੀਆਂ ਪਈਆਂ, ਇੱਕ ਦੋ ਥਾਵਾਂ ਦੇ ਉੱਤੇ ਤਾਂ ਟ੍ਰੇਨਾਂ ਵੀ ਖੁੱਲੀਆਂ ਖੜੀਆਂ ਨੇ, ਮਤਲਬ ਟ੍ਰੇਨਾਂ ਦੀਆਂ ਪਟੜੀਆਂ ਦੇ ਉੱਤੇ ਪਾਣੀ ਫਿਰਦਾ।
ਜੀ। ਡਾਕਟਰ ਸਾਹਿਬ ਸਹੀ ਕਹਿ ਰਹੇ ਹੋ ਤੁਸੀਂ।
ਜੈਪੁਰ ਦੇ ਵਿੱਚ ਜੈਪੁਰ ਦੇ ਵਿੱਚ ਬੁਰਾ ਹਾਲ ਹੈ, ਆ ਕੋਟੇ ਪੜਨ ਜਾਂਦੇ ਨੇ ਉੱਥੇ ਬੁਰਾ ਹਾਲ ਹੈ, ਮਤਲਬ ਰਾਜਸਥਾਨ ਦੇ ਵਿੱਚ ਵੀ ਬੁਰਾ ਹਾਲ ਹੈ ਇਹ ਬਾਰਿਸ਼ ਦਾ।
ਜੀ
ਇਹ ਚੱਕਰ ਕੀ ਹੈ ਨਾ, ਮੈਂ ਤੁਹਾਨੂੰ ਸਾਰੀ ਗੱਲ ਇਹ ਦੱਸਦਾ ਵੀ ਇਹ ਬਾਰਿਸ਼ ਇੰਨਾ ਕਿਉਂ ਪੈ ਰਹੀ ਹੈ।
ਜੀ।
ਇਹ ਭੁਚਾਲ ਆਇਆ ਸਮੁੰਦਰ ਦੇ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਉਹਦੇ ਕਾਰਨ ਇਹ ਹੈ, ਮਤਲਬ ਸੁਨਾਮੀਆਂ ਨਹੀਂ, ਜਿਹੜੇ ਕੱਲੀਆਂ ਬਾਰਿਸ਼ਾਂ ਨਾਲ ਸਰਜੇ ਤਾਂ ਆ ਕੋਈ ਗੱਲ ਨਹੀਂ ਹੈਗੀ, ਮਤਲਬ ਸੁਨਾਮੀਆਂ ਆ ਰਹੀਆਂ ਨੇ।
ਜੀ, ਜੀ ਜੀ।
ਸੁਨਾਮੀ ਦਾ ਮਤਲਬ ਹੈ ਵੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਫੁੱਟ ਪਾਣੀ ਸਿੱਧਾ ਸਮੁੰਦਰ ਦੇ ਵਿੱਚ ਉੱਠ ਕੇ ਚੱਲ ਪੈਂਦਾ ਇਹ ਦੋ ਹਜ਼ਾਰ ਚਾਰ ਦੇ ਵਿੱਚ ਆਇਆ ਸੀ ਪਹਿਲਾਂ।
ਜੀ। ਸਹੀ ਹੈ।
ਦੋ ਹਜ਼ਾਰ ਚਾਰ ਦੇ ਵਿੱਚ ਆਪਣੇ ਸੋਲਾਂ ਹਜ਼ਾਰ ਬੰਦੇ ਦੀ ਡੈਥ ਹੋਈ ਸੀ ਆਪਣੇ ਗੁਜਰਾਤ ਹੋਰਾਂ ਦੇ ਇਹਦੇ ਲਵੇ, ਤੇ ਹਾਂ ਮੁਲਾਜ਼ਮ ਲੋਕ ਆਟੇ ਦਾਣੇ ਤੇ ਕੱਪੜੇ ਮੰਗਦੇ ਫਿਰਦੇ ਹੁੰਦੇ ਸੀਗੇ ਅਸੀਂ ਖੁਦ ਦੇਖਿਆ।
ਹਾਂਜੀ ਹਾਂਜੀ, ਮੈਨੂੰ ਯਾਦ ਹੈ ਜੀ। ਜੀ ਜੀ,
ਮਤਲਬ ਉਦੋਂ ਆਇਆ ਸੀ ਇਹ ਇੰਡੋਨੇਸ਼ੀਆ ਦੇ ਸਮੁੰਦਰ ਦੇ ਵਿੱਚ ਨੌ ਪੁਆਇੰਟ ਇੱਕ ਜਿਹਦੀ ਤੀਬਰਤਾ ਦਾ ਸੀਗਾ, ਤੇ ਜਿਹੜਾ ਹੁਣ ਆਇਆ ਪਿਛਲੇ ਦਿਨੀ ਆਇਆ ਹੈਗਾ ਰਸ਼ੀਆ ਦੇ ਸਮੁੰਦਰੀ ਤੱਟ ਦੇ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ। ਇਹਦੇ ਹਾਲਾਤ ਇਹ ਨੇ ਵੀ ਮਤਲਬ ਇੰਨਾ ਪਾਣੀ ਤੇ ਮੌਤਾਂ ਮੌਤਾਂ ਜਿ ਪਹਿਲਾਂ ਹੋਈਆਂ ਦੋ ਲੱਖ ਅੱਸੀ ਹਜ਼ਾਰ ਹੁਣ ਦੋ ਲੱਖ ਅੱਸੀ ਹਜ਼ਾਰ ਤੋਂ ਵੱਧ ਮੌਤਾਂ ਹੋਣ ਦੇ ਚਾਂਸ ਨੇ।
ਜੀ,
ਇਸ ਕਰਕੇ ਲੋਕਾਂ ਨੂੰ ਤਾਂ ਹੀ ਤਾਂ ਦੱਬ ਦੱਬ ਕੇ ਬੇਨਤੀਆਂ ਕਰਦੇ ਆ ਵੀ ਨਾ ਜਾਓ, ਉਰਾਂ ਪਰਾਂ ਨਾ ਜਾਓ, ਨਦੀਆਂ ਨਾਲੇ ਅਫਾਨ ਤੇ ਨੇ, ਲੈਂਡਸਲਾਈਡ ਹੋਈ ਜਾਂਦੀ ਹੈ।
ਜੀ ਜੀ।
ਹੋਰ ਮਤਲਬ ਇਹ ਹੈ ਜਿਹੜਾ ਇਹ ਸਾਰਾ ਸੁਨਾਮੀ ਦਾ ਕਾਰਨ ਹੈ, ਸੁਨਾਮੀ ਦਾ ਕਾਰਨ ਭੁਚਾਲ ਬਣਦਾ, ਉਹ ਭੁਚਾਲ ਰਸ਼ੀਆ ਦੇ ਪਿਛਲੇ ਦਿਨੀ ਸਮੁੰਦਰੀ ਤੱਟ ਦੇ ਵਿੱਚ ਆ ਗਿਆ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਇੱਥੇ ਹੀ ਇੱਕ ਮਿੰਟ ਰੁਕਦਾ, ਮੈਂ ਤੁਹਾਨੂੰ ਦੱਸ ਦੇਣਾ ਕਿ ਸਵੇਰੇ ਮੈਂ ਤੁਸੀਂ ਤੁਸੀਂ ਸੌ ਪ੍ਰਤੀਸ਼ਤ ਸਹੀ ਬੋਲ ਰਹੇ ਹੋ। ਮੈਂ ਸਵੇਰੇ ਖਬਰਾਂ ਸੁਣ ਰਿਹਾ ਸੀ, ਸੱਤ ਅੱਠ ਦੇਸ਼ ਦੇ ਵਿੱਚ ਸੁਨਾਮੀ ਆਉਣ ਦਾ ਪੂਰਾ ਖਤਰਾ ਹੈ। ਜਾਪਾਨ, ਰਸ਼ੀਆ ਨੇ ਆਪਣੇ ਦੇਸ਼ਾਂ ਨੂੰ, ਚੀਨ ਨੇ ਵੀ ਹਾਈ ਅਲਰਟ ਤੇ ਕਰਤਾ, ਮੌਸਮ ਵਿਭਾਗ ਨੇ ਵੀ ਇੱਥੇ ਕਿਸੇ ਵੀ ਸਮੇਂ ਵੱਡੀ ਸੁਨਾਮੀ ਆ ਸਕਦੀ ਹੈ। ਤਾਂ ਜੇਕਰ ਜਾਪਾਨ ਦੇ ਵਿੱਚ ਜਾਂ ਚੀਨ ਦੇ ਵਿੱਚ ਸੁਨਾਮੀ ਆਉਂਦੀ ਹੈ ਤਾਂ ਉਹਦਾ ਅਸਰ ਭਾਰਤ ਵਿੱਚ ਦੇਖਣ ਨੂੰ ਮਿਲੇਗਾ।
ਹਾਂ ਦੇਖੋ ਜੀ, ਜਾਪਾਨ ਦੇ ਵਿੱਚ ਇੱਕ ਸੌ ਤੀਹ ਸ਼ਹਿਰ ਖਾਲੀ ਕਰਾਤੇ ਲੋਕਾਂ ਨੇ, ਉਹਨਾਂ ਨੂੰ ਮਤਲਬ ਆਬਾਦੀ ਉੱਥੇ ਥੋੜੀ ਜਿਹੀ ਘੱਟ ਹੈਗੀ, ਨੌ ਲੱਖ ਤੋਂ ਵੱਧ ਲੋਕਾਂ ਨੂੰ ਸੇਫ ਜਗ੍ਹਾਵਾਂ ਦੇ ਉੱਤੇ ਪਹੁੰਚਾਤਾ ਵੀ ਤੁਸੀਂ ਆਪਦਾ ਉੱਥੇ ਜਿਹੜਾ ਕੋਈ ਲੰਗਰ ਪਾਣੀ ਆ ਉੱਥੇ ਰੋਟੀਆਂ ਛਕੋ ਤੇ ਜਾਓ।
ਜੀ। ਜੀ ਜੀ।
ਤੇ ਇੱਥੇ ਤੁਸੀਂ ਛੱਡੋ, ਮਤਲਬ ਹਾਲਾਤ ਨੇ ਜਿਹੜੇ ਵੱਧ ਤੋਂ ਬਦਤਰ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨਾ।
ਜੀ
ਇਹ ਥੋੜਾ ਜਿਹਾ ਜਦੋਂ ਆਪਾਂ ਪੜ੍ਹਦੇ ਆ ਉਦੋਂ ਪਤਾ ਲੱਗਦਾ। ਇਹੀ ਹਾਲਾਤ ਸੀਗੇ ਦੋ ਹਜ਼ਾਰ ਚਾਰ ਦੇ ਵਿੱਚ, ਉਦੋਂ ਵੀ ਇਹੀ ਹੋਇਆ ਸੀ।
ਹਾਂਜੀ ਹਾਂਜੀ
ਮਤਲਬ ਹੁਣ ਦਾ ਭੁਚਾਲ ਥੋੜਾ ਜਿਹਾ ਘੱਟ ਆਇਆ। ਗੱਲ ਕਰ ਇਹ ਹੈ ਵੀ ਪਹਿਲਾਂ ਤਾਂ ਚੌਦਾਂ ਫੁੱਟ ਉੱਚੀ ਕੰਧ ਪਾਣੀ ਦੀ, ਮਤਲਬ ਸਮੁੰਦਰ ਦੇ ਵਿੱਚ ਉੱਠ ਕੇ ਚੱਲ ਪੈਣੀ, ਉਹ ਖਬਰ ਕਿੱਥੇ ਤੱਕ ਜਾਂਦੀ ਹੈ।
ਹਾਂਜੀ ਹਾਂਜੀ।
ਮਤਲਬ ਗੱਲ ਇਹ ਹੈ ਵੀ ਇਹੀ ਹਾਲਾਤ ਹੁਣ ਨੇ, ਬੜਾ ਅਲਰਟ ਰਹਿਣ ਦੀ ਲੋੜ ਹੈ, ਬੜਾ ਸਾਵਧਾਨ ਰਹਿਣ ਦੀ ਲੋੜ ਹੈ। ਕਿੱਥੇ ਧਰਤੀ ਖਿਸਕ ਸਕਦੀ ਹੈ, ਕਿੱਥੇ ਧਰਤੀ ਦੇ ਵਿੱਚ ਪਾੜ ਪੈ ਸਕਦੇ ਨੇ, ਕਿੱਥੋਂ ਪਾਣੀ ਨਿਕਲ ਸਕਦਾ, ਕਿੱਥੋਂ ਅੱਗ ਦਾ ਲਾਰਵਾ ਨਿਕਲ ਸਕਦਾ, ਕੋਈ ਪਤਾ ਨਹੀਂ। ਜਿਹੜੇ ਹਾਲਾਤ ਨੇ ਉਹ ਗਲੋਬਲ ਐਮਰਜੈਂਸੀ ਵਾਲੇ ਨੇ।
ਡਾਕਟਰ ਸਾਹਿਬ, ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸੁਨਾਮੀ ਵਰਗੀ ਨਾ ਦੁਬਾਰਾ ਆਪਣੇ ਇੰਡੀਆ ਨੂੰ, ਭਾਰਤ ਨੂੰ ਯਾਨੀ ਕਿ ਝਟਕਾ ਸਹਿਣਾ ਪਏ, ਕਿਉਂਕਿ ਜਿਵੇਂ ਤੁਸੀਂ ਦੱਸਿਆ ਦੋ ਹਜ਼ਾਰ ਚਾਰ ਸਹੀ ਬਹੁਤ ਕੁਝ ਅਜਿਹਾ ਹੋਇਆ, ਬਹੁਤ ਲੋਕਾਂ ਦੀ ਜਾਨਾਂ ਗਈਆਂ। ਤੇ ਪਰ ਮੈਂ ਗੱਲ ਕਰਦਾ ਵੀ ਜਿਹੜਾ ਹੁਣ ਮੀਂਹ ਪੈ ਰਿਹਾ ਡਾਕਟਰ ਸਾਹਿਬ, ਯਾਨੀ ਕਿ ਤੁਹਾਨੂੰ ਦੱਸਦਾ ਜਿਵੇਂ ਕੋਲ ਤਸਵੀਰਾਂ ਆਈਆਂ ਬਠਿੰਡੇ ਦੀਆਂ, ਅੰਮ੍ਰਿਤਸਰ ਦੀਆਂ, ਖਾਸ ਕਰ ਬਠਿੰਡੇ ਵੀ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਲੋਕਾਂ ਦੇ ਘਰਾਂ ਦੇ ਦੁਕਾਨਾਂ ਅੰਦਰ ਪਾਣੀ ਵੜ ਗਿਆ, ਬੱਚੇ ਜਿਹੜੇ ਸਕੂਲ ਜਾ ਰਹੇ ਸੀ ਉਹ ਉਹਨਾਂ ਦੇ ਗੋਡੇ ਗੋਡੇ ਤੋਂ ਉੱਪਰ ਪਾਣੀ ਸੀ, ਬੱਚਿਆਂ ਨੂੰ ਚੱਕ ਕੇ ਰਾਹਗੀਰਾਂ ਨੇ ਯਾਨੀ ਕਿ ਘਰ ਤੱਕ ਪਹੁੰਚਾਇਆ। ਔਰ ਅੰਮ੍ਰਿਤਸਰ ਦੇ ਵਿੱਚ ਇੱਕ ਅਦਭੁਤ ਤਸਵੀਰਾਂ ਦੇਖਣ ਨੂੰ ਮਿਲੀਆਂ ਜਿੱਥੇ ਕਿ ਧਮਕੀਆਂ ਮਿਲ ਰਹੀਆਂ ਨੇ। ਔਰ ਅੱਜ ਡਾਕਟਰ ਸਾਹਿਬ ਸਭ ਤੋਂ ਜ਼ਿਆਦਾ ਭੀੜ ਦੱਸੀ ਜਾ ਰਹੀ ਹੈ ਦਰਬਾਰ ਸਾਹਿਬ ਵਿੱਚ। ਜਦੋਂ ਮੀਂਹ ਪੈ ਰਿਹਾ ਸੀ ਤਾਂ ਜਿਹੜੇ ਲੋਕ ਸੀ ਉਹ ਡਰੇ ਨਹੀਂ, ਉਹ ਆਨੰਦ ਲੈ ਰਹੇ ਸੀ, ਉਹ ਦਰਸ਼ਨ ਕਰ ਰਹੇ ਸੀ, ਨਤਮਸਤਕ ਹੋ ਰਹੇ ਸੀ ਬਾਰਿਸ਼ ਦੇ ਵਿੱਚ। ਤਾਂ ਉੱਥੇ ਇੱਕ ਬੜਾ ਵਧੀਆ ਇੱਕ ਦੇਖਣ ਨੂੰ ਮਿਲਿਆ। ਪਰ ਡਾਕਟਰ ਸਾਹਿਬ ਇੱਕ ਵਾਰ ਤਾਂ ਸੁਣੋ ਪਹਿਲਾਂ ਮੇਰੀ ਗੱਲ, ਪ੍ਰਸ਼ਾਸਨ ਦਾ ਧਿਆਨ ਨਹੀਂ ਹੈ, ਹਜੇ ਸੁਨਾਮੀ ਵਰਗਾ ਨਾ ਬਣੇ, ਪਰ ਥੋੜੀ ਬਹੁਤੀ ਬਾਰਿਸ਼ ਨਹੀਂ ਪੰਜਾਬ ਨੂੰ ਹਾਲਾਤ ਅੱਧੇ ਸ਼ਹਿਰਾਂ ਨੂੰ।
ਦੇਖੋ ਜੀ ਦੇਖੋ ਜੀ ਗੱਲ ਇਹ ਹੈ ਵੀ ਕੁਝ ਲੋਕਾਂ ਦਾ ਵੀ ਫਰਜ਼ ਬਣਦਾ। ਅਸੀਂ ਸੀਵਰੇਜ ਸਿਸਟਮ ਦੇ ਵਿੱਚ ਮੋਮੀ ਕਾਗਜ਼, ਲਿਫਾਫੇ, ਪਲਾਸਟਿਕ ਨਾ ਸਿੱਟੀਏ, ਖਾਲੀ ਬੋਤਲਾਂ, ਉਹਨਾਂ ਦਾ ਥੋੜਾ ਜਿਹਾ ਕੰਟਰੋਲ ਕਰਕੇ।
ਹਾਂ
ਇੱਕ ਜਿਹੜਾ ਪਾਣੀ ਹੈ ਫਾਲਤੂ ਥਾਂ ਧੋਣ ਦਾ, ਪਾਣੀ ਡੋਲਣ ਦਾ, ਮੱਝਾਂ ਨਵਾਉਣ ਦਾ ਅਤੇ ਹੋਰ ਮਤਲਬ ਕਾਫੀ ਪਾਣੀ ਅਸੀਂ ਅਜਾਈਂ ਡੋਲਦੇ ਹਾਂ, ਇਹ ਪਾਣੀ ਤੋਂ ਕੰਟਰੋਲ ਕਰੀਏ। ਇਹ ਖਾਸ ਕਰਕੇ ਪਲਾਸਟਿਕ ਦੇ ਵਿੱਚ, ਸੀਵਰੇਜ ਦੇ ਵਿੱਚ ਜਦੋਂ ਪਲਾਸਟਿਕ ਫਸ ਜਾਂਦੀ ਹੈ ਫਿਰ ਓਵਰਫਲੋ ਸਿਸਟਮ ਹੋ ਜਾਂਦਾ ਹੈ। ਇਹ ਤਾਂ ਠੀਕ ਹੈ ਵੀ ਸਰਕਾਰ ਆਪਣੀ ਆਪਦੀ ਹੈਗੀ ਆ। ਸਾਡੇ ਮਾਨਸਾ ਦੇ ਵਿੱਚ ਇੱਕ ਸਕੂਲ ਹੈ, ਪ੍ਰਾਇਮਰੀ ਸਕੂਲ ਸੀਗਾ, ਉਹਦੇ ਵਿੱਚ ਗੋਡੇ ਗੋਡੇ ਪਾਣੀ ਖੜ ਜਾਂਦਾ ਸੀ। ਮਾਨ ਸਾਹਿਬ ਨੇ ਐਮਰਜੈਂਸੀ ਗ੍ਰਾਂਟ ਦੇ ਕੇ ਅੱਜ ਉਹਨੂੰ ਫਰਸ਼ ਲਾਈ ਜਾਂਦੇ ਨੇ ਉੱਚਾ ਚੁੱਕ ਕੇ।
ਜੀ।
ਮਤਲਬ ਇਹ ਠੀਕ ਹੈ ਵੀ ਇੱਕੋ ਦਮ ਹੋਇਆ ਸਾਰੇ ਪੰਜਾਬ ਦੇ ਵਿੱਚ ਇਹ ਭਾਣਾ ਹੈਗਾ। ਸਕੂਲਾਂ ਦੇ ਵਿੱਚ ਇੱਕ ਕਮੇਟੀਆਂ ਬਣਾਈਆਂ ਹੋਈਆਂ ਨੇ, ਪੇਰੈਂਟਸ ਕਮੇਟੀਆਂ ਸਰਕਾਰੀ ਸਕੂਲਾਂ ਦੇ ਵਿੱਚ, ਜੇ ਉਹ ਸਹੀ ਕੰਮ ਕਰਦੀਆਂ ਨੇ, ਰਿਪੋਰਟ ਕਰਦੀਆਂ ਨੇ, ਤਾਂ ਸਕੂਲਾਂ ਦੇ ਹਾਲਾਤ ਨੇ ਜਿਹੜੇ ਉਹ ਪਹਿਲਾਂ ਨਾਲੋਂ ਕਾਫੀ ਠੀਕ ਹੋਏ ਨੇ। ਤੇ ਸਰਕਾਰ ਦੀ ਇਹ ਪ੍ਰੈਫਰ ਹੈ ਵੀ ਪ੍ਰਾਇੋਰਟੀ ਦੇ ਆਧਾਰ ਦੇ ਉੱਤੇ ਮਤਲਬ ਸਿੱਖਿਆ ਕ੍ਰਾਂਤੀ ਹੈ ਜਿਹੜੀ, ਉਸ ਨੂੰ ਕਾਮਯਾਬ ਕਰਨ ਵਾਸਤੇ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਵੀ ਗ੍ਰਾਂਟ ਦੇਣ ਤੋਂ ਪਿੱਛੇ ਨਹੀਂ ਹਟ ਰਹੇ।
ਹਾਂ
ਇਹ ਬਸ ਇਹ ਹੈ ਵੀ ਲੋਕ ਥੋੜਾ ਜਿਹਾ ਸਾਥ ਦੇਣ, ਜਿਹਦੇ ਨਾਲ ਮਤਲਬ ਜਿਹੜੇ ਇਹ ਹਾਲਾਤ ਨੇ, ਇਹ ਬਾਰਿਸ਼ਾਂ ਦਾ ਮੌਸਮ ਹੈ, ਕਿਉਂਕਿ ਇੱਕ ਤਰੀਕ ਤੱਕ ਕਦੋਂ ਵੀ ਕਿੰਨੀ ਵੀ ਬਾਰਿਸ਼ ਪੈ ਸਕਦੀ ਹੈ ਪੰਜਾਬ ਦੇ ਵਿੱਚ ਇੱਕ ਦੋ ਤਰੀਕ ਤੱਕ।
ਡਾਕਟਰ ਸਾਹਿਬ, ਯੈਲੋ ਯੈਲੋ ਅਲਰਟ ਜਾਰੀ ਕੀਤਾ ਗਿਆ ਸੀ ਪਹਿਲਾਂ ਮੌਸਮ ਵਿਭਾਗ ਵੱਲੋਂ ਤੇ ਅੱਜ ਰੈੱਡ ਅਲਰਟ ਪੰਜਾਬ ਵਿੱਚ ਜਾਰੀ ਕਰ ਦਿੱਤਾ ਗਿਆ। ਮੌਸਮ ਦਾ ਰੈੱਡ ਅਲਰਟ ਹੁੰਦਾ ਰੈੱਡ ਲਾਈਨ, ਯਾਨੀ ਕਿ ਖਤਰਾ ਆ ਚੁੱਕਿਆ ਹੈ।
ਹਾਂਜੀ, ਦੇਖੋ ਜੈਲੋ ਤਾਂ ਆਪਾਂ ਦੇਖੋ ਜੈਲੋ ਅਲਰਟ ਤਾਂ ਗੋਡਿਆਂ ਤੱਕ ਪਾਣੀ ਆ ਜੇ।
ਤੇ ਤੁਹਾਨੂੰ ਲੱਗਦਾ ਨਹੀਂ ਪੰਜੀ ਵੀ ਭਗਵੰਤ ਮਾਨ ਜੀ ਨੂੰ ਜਿਹੜੇ ਸਕੂਲ ਨਹੀਂ, ਜਿਵੇਂ ਤੁਸੀਂ ਗੱਲ ਕੀਤੀ ਸਿੱਖਿਆ ਕ੍ਰਾਂਤੀ, ਵਧੀਆ ਕੰਮ ਕਰ ਰਹੇ ਆ ਭਗਵੰਤ ਮਾਨ ਜੀ, ਨੋ ਡਾਊਟ ਵੀ ਬਹੁਤ ਵਧੀਆ ਸਕੂਲ ਸਰਕਾਰੀ ਵਿੱਚ ਬਣ ਗਏ, ਬੱਚੇ ਪੜ੍ਹਾਉਣ ਨੂੰ ਦਿਲ ਵੀ ਕਰਦਾ। ਤੇ ਪਰ ਤੁਹਾਨੂੰ ਲੱਗਦਾ ਨਹੀਂ ਬੱਚਿਆਂ ਦੀ ਸੇਫਟੀ ਦੇ ਲਈ ਭਗਵੰਤ ਮਾਨ ਜੀ ਨੂੰ ਜਾਂ ਸਿੱਖਿਆ ਜਿਹੜੇ ਸਾਡੇ ਮੰਤਰੀ ਨੇ ਉਹਨਾਂ ਨੂੰ ਛੁੱਟੀਆਂ ਕਰ ਦੇਣੀਆਂ ਨੇ ਜਦ ਤੱਕ ਇਹ ਰੈੱਡ ਅਲਰਟ ਨਹੀਂ ਖਤਮ ਹੁੰਦਾ ਬਾਰਿਸ਼?
ਦੇਖੋ ਜੀ, ਇਹ ਤਾਂ ਸੋਚ ਵਿਚਾਰ ਕੇ ਹੋਊਗਾ ਸਾਰਾ ਕੁਝ, ਉਹਨਾਂ ਦੇ ਧਿਆਨ ਦੇ ਵਿੱਚ ਹੈ।
ਜੀ
ਵੱਡੀ ਆਫੀਸਰਾਂ ਦੀ ਟੀਮ ਹੈ ਜਿਹੜੀ, ਉਹ ਹਰ ਟਾਈਮ ਉਹਨਾਂ ਦਾ ਕੋਆਪਰੇਟ ਕਰਦੀ ਹੈ, ਉਹਨਾਂ ਦੀ ਸਲਾਹ ਦੇ ਮੁਤਾਬਕ ਜੋ ਵੀ ਫੈਸਲਾ ਹੈਗਾ ਉਹ ਲੈਣਗੇ, ਕਿਉਂਕਿ ਮੌਸਮ ਵਿਭਾਗ ਦੇ ਮੁਤਾਬਕ ਕੰਮ ਚੱਲਣਾ ਹੁੰਦਾ ਹੈ। ਮੌਸਮ ਵਿਭਾਗ ਜਿਸ ਤਰ੍ਹਾਂ ਦੀ ਵੀ ਕੋਈ ਚੇਤਾਵਨੀ ਦਿੰਦਾ, ਅਲਰਟ ਕਰਦਾ, ਉਸੇ ਹਿਸਾਬ ਦੇ ਨਾਲ ਹੀ ਅਗਲੇ ਹਾਲਾਤ ਹੁੰਦੇ ਨੇ। ਸਰਕਾਰ ਦੀ ਇਹਦੇ ਵਿੱਚ ਕੋਈ ਬਹੁਤੀ ਉਹ ਨਹੀਂ ਹੁੰਦੀ। ਜਿਵੇਂ ਜਦੋਂ ਮੌਸਮ ਵਿਭਾਗ ਨੇ ਕਹਿਤਾ ਵੀ ਆਹ ਚੀਜ਼ ਹੋ ਸਕਦੀ ਹੈ, ਤਾਂ ਇਹ ਉਸ ਤਰ੍ਹਾਂ ਦੀ ਕਾਰਵਾਈ ਕਰਨਗੇ। ਜੇ ਕਹਤਾ ਉਹਨਾਂ ਨੇ ਵੀ ਨਹੀਂ ਹੋ ਸਕਦੀ ਜਾਂ ਖਤਰਾ ਟਲ ਗਿਆ, ਤਾਂ ਉਸ ਹਿਸਾਬ ਦੀ ਕਾਰਵਾਈ ਕਰਨਗੇ। ਪਲ ਪਲ ਦੇ ਉੱਤੇ ਨਜ਼ਰ ਬਣਾਈ ਹੋਈ ਹੈ, ਕੋਈ ਮਤਲਬ ਇਸ ਤਰ੍ਹਾਂ ਦੀ ਡਰਨ ਵਾਲੀ ਗੱਲ ਨਹੀਂ, ਕੋਈ ਸਹਿਮ ਨਹੀਂ। ਗੱਲ ਕਰ ਥੋੜਾ ਜਿਹਾ ਆਪਾਂ ਨੂੰ ਅਲਰਟ ਰਹਿਣਾ ਪੈਣਾ ਜਦੋਂ ਵੀ ਮਤਲਬ ਕਿਤੇ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਮਤਲਬ।
ਡਾਕਟਰ ਸਾਹਿਬ, ਨਵੀਂ ਅਪਡੇਟ ਆ ਗਈ ਹੈ ਮੇਰੇ ਕੋਲ। ਹਰਿਆਣਾ ਵੀ ਸੀਐਮ ਸੈਣੀ ਨੇ ਯਾਨੀ ਕਿ ਐਮਰਜੈਂਸੀ ਮੀਟਿੰਗ ਬੁਲਾ ਲਈ ਹੈ ਇਸੇ ਨੂੰ ਲੈ ਕੇ, ਮੌਸਮ ਵਿਭਾਗ ਨੂੰ ਲੈ ਕੇ ਸਾਰੀ ਮੀਟਿੰਗ ਬੁਲਾਈ ਗਈ ਹੈ, ਕਿਉਂਕਿ ਹਰਿਆਣਾ ਦੇ ਕਈ ਜ਼ਿਲ੍ਹੇ ਪਾਣੀ ਵੀ ਡੁੱਬ ਚੁੱਕੇ ਨੇ। ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਰਾਜਸਥਾਨ ਤੁਸੀਂ ਕਿਹਾ ਪਾਣੀ ਇਕੱਠਾ ਹੋਇਆ ਹੈ, ਤਾਂ ਇਧਰੋਂ ਹਿਮਾਚਲ ਵੱਲੋਂ ਹਰਿਆਣੇ ਪਾਣੀ ਛੱਡਿਆ ਗਿਆ
ਹਾਂਜੀ, ਕੁਛ ਕੀ ਹੈ ਨਾ, ਕੁਛ ਥਾਵਾਂ ਦੇ ਉੱਤੇ ਜਿਹੜੇ ਬੰਨ ਨੇ, ਡੈਮ ਨੇ, ਉਹਨਾਂ ਦੇ ਫੱਟੇ ਫੁੱਟੇ ਵੀ ਚੱਕੇ ਗਏ ਨੇ, ਕਿਉਂਕਿ ਪਾਣੀ ਦੀ ਜ਼ਿਆਦੇ ਮਤਲਬ ਜਦੋਂ ਜਮ੍ਹਾਂ ਹੋ ਗਿਆ ਫਿਰ ਇਹ ਹੁੰਦਾ ਵੀ ਸਾਰਾ ਕੁਛ ਨਾ ਟੁੱਟ ਜੇ, ਤਾਂ ਉਹ ਫੱਟੇ ਚੱਕ ਦਿੰਦੇ ਨੇ, ਫਲੱਡ ਗੇਟ ਖੋਲੇ ਜਾਂਦੇ ਨੇ।
ਜੀ।
ਕਈ ਬੰਨਾਂ ਦੇ ਜਿਹੜੇ ਸਾਡੇ ਡੈਮ ਨੇ ਉਹਨਾਂ ਦੇ ਫਲੱਡ ਗੇਟ ਖੋਲੇ ਹੋਏ ਨੇ, ਜਿਹਦੇ ਕਰਕੇ ਪਾਣੀ ਵੱਧ ਨੁਕਸਾਨ ਕਰ ਸਕਦਾ ਹੈ। ਮਤਲਬ ਸਾਨੂੰ ਸੇਫ ਰਹਿਣਾ ਚਾਹੀਦਾ, ਸਾਨੂੰ ਸਿਕਿਉਰ ਰਹਿਣਾ ਚਾਹੀਦਾ, ਸਾਨੂੰ ਅਲਰਟ ਰਹਿਣਾ ਚਾਹੀਦਾ, ਤਾਂ ਕਿ ਇਹ ਮਤਲਬ ਕਿਸੇ ਵੀ ਇਸ ਤਰ੍ਹਾਂ ਦੀ ਜਿਹੜਾ ਜਾਨੀ ਨੁਕਸਾਨ ਹੈ ਜਾਂ ਕੋਈ ਹੋਰ ਨੁਕਸਾਨ ਹੈ ਉਹ ਤੋਂ ਬਚਿਆ ਬਚਿਆ ਜਾ ਸਕੇ। ਸਰਕਾਰ ਦਾ ਮਤਲਬ ਸਹਿਯੋਗ ਦੇਣਾ ਚਾਹੀਦਾ, ਡਿਪਾਰਟਮੈਂਟ ਨੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਸੀਵਰੇਜ ਸਿਸਟਮ ਦੇ ਵਿੱਚ ਕਿਤੇ ਖਲ ਨਹੀਂ ਪਾਉਣਾ ਚਾਹੀਦਾ।
ਡਾਕਟਰ ਸਾਹਿਬ, ਇਹ ਇਹੀ ਹਰਿਆਣਾ ਤੇ ਰਾਜਸਥਾਨ ਪਾਣੀ ਪਿੱਛੇ ਲੜ ਰਹੇ ਪੰਜਾਬ ਨਾਲ, ਜੇ ਪਾਣੀ ਮਿਲ ਗਿਆ ਹੁਣ ਇਹ ਤਰ੍ਹਾਂ ਤਰ੍ਹਾਂ ਕਰ ਰਹੇ, ਮੀਟਿੰਗਾਂ ਬੁਲਾ ਰਹੇ ਆ, ਸਾਂਭੋ ਪਾਣੀ, ਹੁਣ ਟਾਈਮ ਹੈ।
ਦੇਖੋ ਜੀ, ਇਹ ਲੜਨ ਦਾ ਟਾਈਮ ਨਹੀਂ ਹੈ, ਇਹ ਲੋਕਾਂ ਦੇ ਉੱਤੇ ਇੱਕ ਆਫਤ ਬਣ ਕੇ ਆਈ ਹੋਈ ਹੈ। ਇਹ ਪਾਣੀ ਮਤਲਬ ਇੱਕ ਆਫਤ ਹੈ। ਆਫਤ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਹਰਿਆਣਾ ਛੱਡ ਕੇ ਆਪਾਂ ਸਾਰੇ ਹਿੰਦੁਸਤਾਨੀ ਆ, ਆਪਾਂ ਹਿੰਦੁਸਤਾਨ ਦਾ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਣ ਦੇਣਾ। ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਪੰਜਾਬ ਹਿੰਦੁਸਤਾਨ ਦੇ ਵਿੱਚ ਕਿਤੇ ਵੀ, ਦੁਨੀਆ ਦੇ ਵਿੱਚ ਕਿਤੇ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ। ਗੱਲ ਕਰ ਜਦੋਂ ਕੁਦਰਤ ਕਰੋਪ ਹੋ ਜਾਂਦੀ ਹੈ, ਫਿਰ ਜਿਹੜੀਆਂ ਸਾਰੀਆਂ ਛੋਟੀਆਂ ਲੜਾਈਆਂ ਨੇ ਇਹਨਾਂ ਨੂੰ ਛੱਡ ਕੇ ਉਹਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਇੱਕ ਹੋਣਾ ਚਾਹੀਦਾ।
ਡਾਕਟਰ ਸਾਹਿਬ, ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਈ ਸ਼ਹਿਰ ਡੁੱਬੇ ਪਏ ਨੇ, ਕੀ ਕਹਿਣਾ ਚਾਹੋਗੇ? ਸਰਕਾਰ ਕੀ ਕਰੇ ਜਾਂ ਲੋਕ ਕੀ ਕਰਨ?
ਲੋਕ ਤਾਂ ਇਹੀ ਕਰਨਗੇ, ਮਤਲਬ ਜਿੱਥੇ ਵੀ ਕੋਈ ਪਾਣੀ ਦਾ ਸਿਸਟਮ ਨਿਕਲਣ ਦਾ ਹੁੰਦਾ ਉਹਨੂੰ ਕੱਢਣ, ਨੀਵੀਆਂ ਥਾਵਾਂ ਦੇ ਉੱਤੇ ਨਾ ਜਾਣ, ਦਰਿਆਵਾਂ ਨਦੀਆਂ ਦੇ ਵਿੱਚ, ਨਹਿਰਾਂ ਦੇ ਵਿੱਚ ਨਾ ਜਾਣ, ਆਪਦਾ ਬੱਚੇ ਸੇਫ ਥਾਂ ਦੇ ਉੱਤੇ ਰੱਖਿਆ ਜਾਵੇ। ਜੇ ਉਰਾਂ ਪਰਾਂ ਵੀ ਮਤਲਬ ਉਹ ਕਰਨਾ ਤਾਂ ਸਾਨੂੰ ਆਪਦੇ ਜੇ ਘਰ-ਬਾਰ ਦੀ ਰਾਖੀ ਵਾਸਤੇ ਵੀ ਸਿਸਟਮ ਕਰਨਾ ਚਾਹੀਦਾ ਤੇ ਪਾਣੀ ਤੋਂ ਬਚਾਅ ਵਾਸਤੇ ਦੋ ਚਾਰ ਦਿਨ ਜਿਹੜੀਆਂ ਵੀ ਸਾਂਝੀਆਂ ਥਾਵਾਂ ਨੇ ਜਾਂ ਗੌਰਮੈਂਟ ਜਿੱਥੇ ਵੀ ਕੋਈ ਇੰਤਜ਼ਾਮ ਕਰਦੀ ਹੈ ਉਹ ਇੰਤਜ਼ਾਮ ਦੇ ਵਿੱਚ ਗੌਰਮੈਂਟ ਦਾ ਸਾਥ ਦੇਣਾ ਚਾਹੀਦਾ। ਸਰਕਾਰ ਪੂਰੀ ਅਲਰਟ ਹੈ ਇਹਦੇ ਵਾਸਤੇ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ ਚਾਹੁੰਦੀ ਤੇ ਲੋਕਾਂ ਦਾ ਸਹਿਯੋਗ ਹੈ ਵੀ ਲੋਕ ਸਾਥ ਦੇਣ, ਜਿਸ ਤਰ੍ਹਾਂ ਦੀ ਵੀ ਕੋਈ ਗਾਈਡਲਾਈਨ ਸਰਕਾਰ ਅਨਾਉਂਸ ਕਰਦੀ ਆ ਉਹਨੂੰ ਫਾਲੋ ਕਰਨ ਤੇ ਉਹਦੇ ਮੁਤਾਬਕ ਹੈ ਜਿਹੜਾ ਸਾਰਾ ਸਿਸਟਮ ਅੱਗੇ ਤੋਰਿਆ ਜਾਵੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਲਾਈਵ ਦੇ ਆਪਣੇ ਵਿਚਾਰ ਸਾਂਝੇ ਕੀਤੇ ਵੀ ਲੋਕ ਕਿੱਦਾਂ ਬਚਾਓ ਕਰਨ, ਤੇ ਮੈਂ ਚਾਹੁੰਦਾ ਵੀ ਲੋਕ ਤੁਹਾਡੇ ਵਿਚਾਰਾਂ ਨੂੰ ਸਮਝਣ ਤੇ ਉਸ ਤੇ ਅਮਲ ਕਰਨ, ਸਰਕਾਰਾਂ ਵੀ ਸੁਣਨ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਇਸ ਦਾ ਮਾਨਸਾ ਤੋਂ, ਜਿੱਥੇ ਉੱਥੇ ਮਾਨਸਾ ਵੀ ਬਾਰਿਸ਼ ਹੋ ਰਹੀ ਹੈ ਰੁਕ ਰੁਕ ਕੇ। ਕੱਲਾ ਮਾਨਸਾ ਨਹੀਂ, ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਤਾਂ ਬੁਰਾ ਹਾਲ ਹੋ ਚੁੱਕਿਆ ਹੈ ਲੋਕਾਂ ਦਾ, ਘਰਾਂ ਤੇ ਦੁਕਾਨਾਂ 'ਚ ਪਾਣੀ ਵੜ ਗਿਆ। ਉਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਧੀਆ ਇੱਕ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਬਾਰਿਸ਼ ਦੇ ਵਿੱਚ। ਤੇ ਜਿਵੇਂ ਸਾਡੇ ਸਹਿਯੋਗੀ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਮੌਸਮ ਵਿਭਾਗ ਨੂੰ ਜਾਣਕਾਰੀ ਸਾਂਝੀ ਕੀਤੀ, ਤਾਂ ਮੌਸਮ ਵਿਭਾਗ ਨੇ ਪਹਿਲਾਂ ਯੈਲੋ ਅਲਰਟ ਜਾਰੀ ਕੀਤਾ ਸੀ, ਅੱਜ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ। ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਸਵੇਰੇ ਜੋ ਖਬਰਾਂ ਆ ਰਹੀਆਂ ਸੀ ਟੀਵੀ ਤੇ ਕਿ ਸੱਤ ਅੱਠ ਜਿਹੜੇ ਦੇਸ਼ ਨੇ, ਖਾਸ ਕਰ ਜਾਪਾਨ ਨੇ ਆਪਣੇ ਪੰਦਰਾਂ ਸ਼ਹਿਰ ਖਾਲੀ ਕਰਾਤੇ ਨੇ ਔਰ ਲੋਕਾਂ ਨੂੰ ਕਹਿ ਦਿੱਤਾ ਵੀ ਤੁਸੀਂ ਇੱਕ ਜਗ੍ਹਾ ਤੇ ਬਹਿ ਜਾਓ। ਕਿ ਸਾਫ਼ ਤੌਰ ਤੇ ਕਿਹਾ ਗਿਆ ਵੀ ਇਹ ਜਿਹੜੇ ਇੱਕ ਰਸ਼ੀਆ, ਜਾਪਾਨ, ਚਾਈਨਾ, ਪਾਕਿਸਤਾਨ, ਇਹ ਦੇਸ਼ਾਂ ਦੇ ਵਿੱਚ ਸੁਨਾਮੀ ਦਾ ਖਤਰਾ ਪੂਰਾ ਉੱਠ ਚੁੱਕਿਆ ਹੈ, ਕਿਉਂਕਿ ਜਿਹੜਾ ਸਮੁੰਦਰ ਹੈ ਹਿੰਦ ਮਹਾਸਾਗਰ, ਉਹਦੇ ਵਿੱਚ ਤੂਫਾਨ ਕਾਫੀ ਉੱਚਾ ਹੈ, ਚੌਦਾਂ ਫੁੱਟ ਦੱਸਿਆ ਰਿਹਾ ਪਾਣੀ, ਦਰਿਆ ਇੱਕ ਦੀਵਾਰ ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚਾਰ ਦੇ ਵਿੱਚ ਭਾਰਤ ਦੇ ਵਿੱਚ ਸੁਨਾਮੀ ਆਈ ਸੀ, ਜਿਹਦੇ ਵਿੱਚ ਘੱਟੋ ਘੱਟ ਵੀਹ ਹਜ਼ਾਰ ਤੋਂ ਜ਼ਿਆਦਾ ਵਿਅਕਤੀ ਦੀ ਜਾਨ ਗਈ ਸੀ, ਬਹੁਤ ਨੁਕਸਾਨ ਹੋਇਆ ਭਾਰਤ ਦਾ। ਤਾਂ ਇਸ ਕਰਕੇ ਹੁਣ ਭਾਰਤ ਸਰਕਾਰ ਨੇ ਹਜੇ ਸੁਨਾਮੀ ਬਾਰੇ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਹੈ, ਪਰ ਜਿਵੇਂ ਬਾਰਿਸ਼ ਪੈ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਹਰਿਆਣਾ, ਰਾਜਸਥਾਨ ਵੀ ਇਹਦੀ ਚਪੇਟ ਵਿੱਚ ਆ ਚੁੱਕੇ ਨੇ। ਅਸੀਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਆਪਣੇ ਘਰ ਤੋਂ ਬਾਹਰ ਜਾਓ, ਤੇ ਲੈਂਡ ਸਲਾਈਡਿੰਗ ਥਾਂ ਥਾਂ ਤੇ ਹੋ ਰਹੀ ਹੈ, ਤੁਹਾਡੀ ਸੁਰੱਖਿਆ ਤੁਹਾਡੇ ਹੱਥ ਵਿੱਚ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਹਰਿਆਣਾ ਦੇ ਸੀਐਮ ਸੈਣੀ ਨੇ ਮੀਟਿੰਗ ਬੁਲਾਈ ਹੈ ਇਸੇ ਨੂੰ ਲੈ ਕੇ, ਕਿਉਂਕਿ ਹਰਿਆਣਾ ਵਿੱਚ ਪਾਣੀ ਬਹੁਤ ਆ ਚੁੱਕਿਆ ਹੈ, ਤੇ ਹੋ ਸਕਦਾ ਵੀ ਭਗਵੰਤ ਮਾਨ ਸਾਹਿਬ ਵੀ ਸਰਕਾਰੀ ਸਕੂਲਾਂ ਦੇ ਬਾਰੇ ਹੁਣ ਕੋਈ ਜਲਦੀ ਮੀਟਿੰਗ ਕਰਕੇ ਦੱਸਣਗੇ ਵੀ ਸਕੂਲ ਚੱਲਣਗੇ ਜਾਂ ਛੁੱਟੀਆਂ ਹੋਣਗੀਆਂ ਜਾਂ ਬੱਚੇ ਆਨਲਾਈਨ ਪੜ੍ਹਾਈ ਕਰਨਗੇ, ਕਿਉਂਕਿ ਜਿਹੜਾ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਉਹ ਇੱਕ ਖਤਰੇ ਦੀ ਘੰਟੀ ਹੈ। ਅਸੀਂ ਨਹੀਂ ਚਾਹੁੰਦੇ ਸੁਨਾਮੀ ਵਰਗੇ ਹਾਲਾਤ ਬਣਨ, ਪਰ ਹਾਂ ਜਿਵੇਂ ਬਠਿੰਡਾ ਦੇ ਪਾਣੀ ਇਕੱਠਾ ਹੋਇਆ, ਪ੍ਰਸ਼ਾਸਨ ਦੇ ਸਵਾਲ ਖੜੇ ਹੁੰਦੇ ਆ ਕਿ ਉੱਥੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਉੱਥੇ ਸੀਵਰੇਜ ਸਿਸਟਮ ਕਿਉਂ ਨਹੀਂ ਸਹੀ ਕੀਤਾ ਜਾ ਰਿਹਾ। ਇਹ ਦੋਸਤੋ ਇਕੱਲਾ ਬਠਿੰਡਾ ਨਹੀਂ, ਸਾਰੇ ਪੰਜਾਬ ਦੇ ਸ਼ਹਿਰਾਂ ਦਾ ਇਹ ਹਾਲ ਹੈ। ਲੋਕਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਜਿਹੜੇ ਤੁਸੀਂ ਪਲਾਸਟਿਕ ਦੇ ਲਿਫਾਫੇ, ਯਾਨੀ ਕਿ ਆਪਣਾ ਜਿਹੜਾ ਪਲਾਸਟਿਕ ਹੁੰਦਾ ਉਹ ਤੁਸੀਂ ਸੀਵਰੇਜ 'ਚ ਗੇਰ ਦਿੰਦੇ ਹੋ, ਜੋ ਕਿ ਸੀਵਰੇਜ ਨੂੰ ਬਲੌਕ ਕਰਦਾ, ਇਹੀ ਪਾਣੀ ਫਿਰ ਵਾਪਸ ਆਪਣੇ ਘਰਾਂ ਦੇ ਅੰਦਰ ਵੜਦਾ।
ਦੋਸਤੋ, ਤੁਹਾਡਾ ਬਚਾਓ ਤੁਹਾਡੇ ਹੱਥ ਵਿੱਚ ਹੈ। ਬਾਰਿਸ਼ ਅਜੇ ਚਾਰ ਪੰਜ ਦਿਨ ਹੋਰ ਹੋਣੀ ਹੈ, ਮੌਸਮ ਵਿਭਾਗ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਤਾਂ ਦੋਸਤੋ, ਅਸੀਂ ਚਾਹੁੰਦੇ ਹਾਂ ਕਿ ਆਪਣੇ ਆਪਣੇ ਘਰ ਸੁਰੱਖਿਅਤ ਰਹੋ। ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ।